ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ 'ਚ ਜੀਣਾ ਪਏਗਾ। ਜੋ ਸਾਡਾ ਇਤਿਹਾਸ ਹੁੰਦਾ ਹੈ, ਜੋ ਗੁਰਮਤਿ ਹੈ, ਉਹ ਸਾਨੂੰ ਸਿੱਖਿਆ ਦਿੰਦੀ ਹੈ। ਇਹ ਰਸਤੇ ਨਹੀਂ ਜਾਣਾ। 239 ਸਾਲ ਜੀ ਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਵੱਡਾ ਜਹਾਜ਼ ਰੂਪ ਬਣਾਇਆ ਹੈ। ਇਹ ਦੇਹ 'ਚ ਬਹੁਤ ਕਮੀਆਂ ਹੋ ਸਕਦੀਆਂ ਹਨ। ਕੋਈ ਦਰਬਾਰ 'ਚ ਆਏ, ਚਿਟਕਣੀਆਂ ਲੱਗ ਜਾਣ, ਕੁੰਡੀਆਂ ਲੱਗ ਜਾਣ, ਚਾਹੇ ਨੌਜਵਾਨ ਬੀਬੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਈ ਖਤਰਾ ਹੈ ਕਿਸੇ ਨੂੰ? ਨਹੀਂ। ਸੋ ਪਹਿਲਾਂ ਜਿਹੜੇ ਕੋਈ ਵੀ ਧਾਰਮਿਕ ਲਿਖਤ ਸੀ, ਸੋ ਮੌਕੇ ਤੇ ਉਹਨਾਂ ਤੋਂ ਲਿਖੀ ਨਹੀਂ ਗਈ। ਇੱਕ ਅਨੋਖਾ ਰਸਤਾ, ਗਾੜੀ ਰਸਤਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਦੱਸਿਆ ਹੈ। ਗੁਰਬਾਣੀ ਪੜ੍ਹਨੀ ਪਏਗੀ, ਫਿਰ ਸੁਣਨਾ ਪਏਗਾ, ਫਿਰ ਮੰਨਣਾ ਪਏਗਾ, ਫਿਰ ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਸਾਰੀ ਸਿੱਖਿਆ ਆਪਣੇ ਵਾਸਤੇ ਹੈ। ਹੇਟ ਸੇ ਬਚੇ, ਇਹ ਤੇ ਦੂਸਰਿਆਂ ਨੂੰ ਉਪਦੇਸ਼ ਹੋ ਗਿਆ। ਤੂੰ ਆਪਣੇ ਆਪ ਨੂੰ ਨਹੀਂ ਉਪਦੇਸ਼ ਕਰਨਾ, ਆਪਣੇ ਆਪ ਨੂੰ ਨਹੀਂ ਸੂਰਾ ਬਣਾਣਾ, ਭਗਤ ਬਣਾਣਾ, ਹੇਟ ਸੇ ਬਚੇ। ਸਾਰਾ ਪਰਮੇਸ਼ਰ ਨੇ ਇੱਕ ਘਟ 84 ਲੱਖ ਜੂਨ ਸਾਨੂੰ ਸਮਝਾਉਣ ਲਈ ਬਣਾਈ ਹੈ। ਉਹ ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਹੱਸਦਿਆਂ ਨੂੰ ਰਵਾ ਦਿੰਦਾ ਹੈ, ਰੋਂਦਿਆਂ ਨੂੰ ਹਸਾ ਦਿੰਦਾ ਹੈ। ਉਹ ਉਹਦਾ ਖੇਲ ਹੈ। ਹੱਸਦਾ ਹੈ ਪਰਮੇਸ਼ਰ, ਦੇਖ ਪਾਣੀ ਦੀ ਬੂੰਦ ਦੇਖ ਟੱਪ ਰਹੀ ਹੈ। ਸੋ ਇਹ ਜਿਹੜੀਆਂ ਸਾਡੀਆਂ ਹੈਬਿਟ ਹਨ, ਆਦਤਾਂ ਹਨ, ਸਾਰਿਆਂ ਦੀਆਂ ਬਰਾਬਰ ਹਨ ਪਿਆਰੇ। ਚਾਹ ਛੱਡਣੀ, ਇਹ ਵੀ ਇੱਕ ਸੰਘਰਸ਼ ਕਰਨਾ ਪਏਗਾ। ਕੋਈ ਵੀ ਆਦਤ ਹੈ, ਜਰਦਾ ਛੱਡਣਾ, ਜਿਹੜਾ ਤਲੀ ਤੇ ਮਲਦੇ ਹਾਂ, ਇਹ ਚਾਹ ਵਰਗਾ ਨਸ਼ਾ ਹੈ ਉਹਦਾ ਵੀ। ਕੋਈ ਵੀ ਆਦਤ ਹੈ, ਕਿਸੇ ਨੂੰ ਬੇਗਾਨੀ ਗੱਡੀ ਮੰਗਣ ਦੀ ਆਦਤ ਹੈ ਆਪਣੀ, ਨਾ ਜੀ ਉੱਥੇ ਗਿਆ ਮੈਂ ਸਹੁਰੇ, ਉਹ ਬੱਚਿਆਂ ਨੇ ਝਰੀਟਾਂ ਮਾਰਤੀਆਂ। ਆਪ ਤੂੰ ਹੁਸ਼ਿਆਰ ਬਣਦਾ ਹੈ।
ਅੱਛਾ, ਆਪ ਚਲਾਕ ਬਣਦਾ ਹੈ। ਇਹ ਫਾਰਮੈਲਟੀ, ਕਲਰ ਸਕੀਮਾਂ ਲੰਮੇ ਸਮੇਂ ਲਈ ਨਹੀਂ ਚੱਲਣੀਆਂ। ਥੋੜ੍ਹੇ ਸਮੇਂ ਲਈ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਆ, ਮੂਰਖ ਬਣਾ ਸਕਦੇ ਆ, ਲੰਮੇ ਸਮੇਂ ਲਈ ਨਹੀਂ। ਜੇ ਤੂੰ ਗੱਡੀ ਨੂੰ ਝਰੀਟਾਂ ਮਰਵਾਉਣ ਤੋਂ ਡਰਦਾ ਹੈ, ਇਹ ਕਾਰ ਰੂਪ ਜੀਵਨ ਨੂੰ, ਤੂੰ ਆਪਣੇ ਬਾਰੇ ਕਿਸੇ ਨੂੰ ਜੇ ਮਾੜਾ ਜਿਹਾ ਕੋਈ ਸ਼ਬਦ ਆਉਂਦਾ ਹੈ, ਜੇ ਤੇਰਾ ਖੰਡ ਖੀਰ ਖਾਣ ਤੇ ਦਿਲ ਕਰਦਾ ਹੈ, ਦੂਸਰੇ ਦਾ ਵੀ ਕਰਦਾ ਹੈ। ਪਤਨੀ ਜੀ 4 ਦਿਨ ਦੂਜੀ ਗੱਡੀ ਤੇ ਚੜ੍ਹੀ ਰਹੀ, ਅੱਛਾ, ਪ੍ਰਵਾਨ ਕਰ ਲਏਗਾ? ਨਹੀਂ। ਆ ਜਾਓ, ਆ ਜਾਓ, ਪੰਜ ਪਿਆਰਿਆਂ ਕੋਲ ਆ ਜਾਓ, ਬਖਸ਼ਾਈਏ। ਨਹੀਂ, ਇਹ ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ 95%। ਇਹ ਰਾਜੇ ਪੁਜਾਰੀ ਰਲੇ ਹੋਏ ਹਨ। ਊਂ ਤਾਂ ਖਿਡਾਰੀ ਖੇਡੋ, ਪਰ ਸਾਡੇ ਹੱਦਾਂ ਤੇ ਸਾਡੇ ਬੱਚੇ, ਉੱਥੇ ਸਾਨੂੰ ਨਫ਼ਰਤ ਹੈ। ਨਫ਼ਰਤ ਸਾਡੇ ਅੰਦਰ ਹੈ, ਸਾਰਾ ਖਜ਼ਾਨਾ ਅੰਦਰ ਹੈ। ਇਹ ਆਦਤਾਂ ਸਾਰੀਆਂ ਬਰਾਬਰ ਹਨ। ਸ਼ਰਾਰਤੀ ਪਾਣੀ ਕੋਈ ਚਾਹੇ ਪੀਂਦਾ ਹੈ, ਚਾਹੇ ਭੁੱਕੀ, ਡੋਡੇ, ਅਫੀਮ, ਹੋਰ ਕੋਈ ਨਸ਼ਾ ਹੈ, ਤੰਬਾਕੂ ਹੈ, ਸਾਰੀਆਂ ਆਦਤਾਂ ਬਰਾਬਰ ਹਨ। ਠੀਕ ਹੈ, ਆਪਣੇ ਆਪ ਨਾਲ ਸੰਘਰਸ਼ ਕਰਨਾ ਪਏਗਾ। ਜੇ ਹੱਥ 'ਚ ਬੈਟਰੀ ਆ, ਖੂਹ 'ਚ ਡਿੱਗੇ, ਕਿਹਦੀ ਗਲਤੀ ਹੈ? ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਖਾਲਸਾ ਕੌਣ ਹੈ? ਖਾਲਸਾ ਸਿੱਖ ਨਹੀਂ ਹੋ ਸਕਦਾ। ਅੱਛਾ, ਤੂੰ ਹਮੇਸ਼ਾ ਪੁੱਠਾ ਬੋਲਦਾ ਹੈ, ਉਲਟਾ ਬੋਲਦਾ ਹੈ, ਤੈਨੂੰ ਡਰ ਨਹੀਂ ਲੱਗਦਾ? ਡਰ ਤੇ ਲੱਗਦਾ ਹੈ, ਕੋਈ ਗੱਲ ਨਹੀਂ। ਸੋ ਖਾਲਸਾ ਹੈ ਜੋ ਪੜ੍ਹ ਚੁੱਕਾ ਹੈ, ਕਿੱਥੇ ਕਿਸੇ ਕੁਰਸੀ ਤੇ ਬੈਠਾ ਹੈ। ਖਾਲਸਾ ਪਰਮੇਸ਼ਰ ਹੈ ਆਪ ਖੁਦ, ਜਿਹਦੀ ਵਿਵੇਕ ਬੁੱਧ ਹੈ। 84, 85, 86 ਲੱਖ ਜੂਨ ਨੂੰ ਬਣਾ ਕੇ ਕੋਈ ਮਿਸਤਰੀ ਵਿੱਚ ਨਹੀਂ ਬਹਿੰਦਾ, ਸਾਰਿਆਂ ਨੂੰ ਚਲਾ ਰਿਹਾ ਹੈ। ਕੋਈ ਸੱਜੇ ਜਾ ਰਿਹਾ, ਖੱਬੇ ਜਾ ਰਿਹਾ, ਦੋ ਰੋਟੀਆਂ ਦਾ ਮਸਲਾ ਹੈ। ਪਾਣੀ ਹੋ ਸਕਦਾ ਸਾਰੀ ਜਗ੍ਹਾ ਹਾਜ਼ਰ ਹੋਏ। ਇਹ ਰੋਟੀਆਂ ਦੋ। ਇੱਕ ਥਾਂ ਦਾਸ ਨੇ ਬੋਲਿਆ, ਰੋਟੀਆਂ ਕਾਰਨ ਪੂਰੇ ਤਾਲ। ਗੁਰਬਾਣੀ ਦਾ ਅੰਗ ਕੱਢ ਕੇ ਵਿਖਾਣਾ ਪਿਆ, ਤਾਂ ਜਾਨ ਛੱਡੀ। ਕਹਿੰਦਾ, ਕੱਚੀ ਬਾਣੀ ਬੋਲਦਾ। ਮੈਂ ਕੱਚੀ ਨਹੀਂ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਤੋਂ ਬੋਲ ਰਿਹਾ ਹਾਂ, ਆਸਾ ਦੀ ਵਾਰ ਚੋਂ। ਠੀਕ ਹੈ, ਧਰਤੀ 'ਚ ਇੱਕੋ ਵਾਰੀ ਪਰਮੇਸ਼ਰ ਨੇ ਭੰਡਾਰੇ ਭਰੇ ਪਏ ਹਨ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਜੇ ਮਨੁੱਖ ਜਨਮ ਨਾ ਲੈਂਦਾ? ਅਸੀਂ ਕੀ ਲੈਣ ਆਏ ਸੀ? ਲਾਹਾ। ਅੱਛਾ, ਜੇ ਜਿੰਨਾ ਕਮਾਇਆ ਓਨਾ ਖਾ ਲਿਆ, ਠੀਕ ਹੈ, ਕੀ ਛੱਡ ਕੇ ਗਿਆ? ਅਗਲਾ ਆਂਹਦਾ ਠੀਕ ਹੈ। ਨਹੀਂ, ਜੋ ਲੀਡਰ ਹੁੰਦਾ ਹੈ, ਜੋ ਜਥੇਦਾਰ ਹੁੰਦਾ ਹੈ, ਜੋ ਮੀਆਂ ਹੁੰਦਾ ਹੈ, ਜੋ ਪੰਡਤ ਹੁੰਦਾ ਹੈ, ਇਹਨੂੰ ਜ਼ਿਆਦਾ ਕੰਮ ਕਰਨਾ ਪੈਂਦਾ ਹੈ। ਠੀਕ ਹੈ, ਜੇ ਭਗਤਾਂ ਤੇ ਸੰਸਾਰੀਆਂ ਦਾ ਕੀ ਫਰਕ ਹੈ? ਭਗਤਾਂ ਨੇ ਆਪਣੇ ਘਰ ਨੂੰ ਅੱਗ ਲਾਈ, ਵਿਰਲੇ ਹਨ ਆਪਣੇ ਘਰ ਨੂੰ ਅੱਗ ਲਾਉਣ ਵਾਲੇ। ਇਹ ਖੇਲ ਹੈ ਉਲਟਾ, ਉਲਟੀ ਗਿਣਤੀ ਵਾਲਾ ਹੈ। ਆ 100, 99, 98, ਅੱਗੇ ਚੱਲ, ਕਿੱਥੇ ਚੱਲੇਗਾ? ਨਹੀਂ, ਇਹ ਹੈ ਭਗਤੀ। ਸੋ ਇਹ ਭੈ 'ਚ ਜੀਣਾ ਪਏਗਾ। ਖਾਲਸਾ ਜੋ ਹੈ ਉਹ ਗੁਰੂ ਹੈ, ਤਾਂ ਹੀ ਪੰਜ ਪਿਆਰਿਆਂ ਨੂੰ ਇਹ ਗੁਰੂ ਮਰਿਆਦਾ ਅਧਿਕਾਰ ਦਿੱਤਾ ਹੈ। ਇੱਕ 'ਚ ਕਮੀ ਹੋ ਸਕਦੀ ਹੈ, ਇੱਕ ਕਿਤੇ ਰਲ ਸਕਦਾ ਹੈ। ਖਾਲਸਾ ਕੌਣ ਹੈ? ਜੋ ਸ਼ੁੱਧ ਹੈ, ਜੋ ਪੜ੍ਹ ਚੁੱਕਾ ਹੈ, ਜੋ ਹੁਣ ਦੂਸਰਿਆਂ ਨੂੰ ਪੜ੍ਹਾਏਗਾ, ਜੋ ਪ੍ਰੋਫੈਸਰ ਹੈ। ਸੰਤ ਕੌਣ ਹੈ? ਸੰਤ ਗੁਣਾਂ ਦਾ ਨਾਂ ਹੈ, ਖਜ਼ਾਨਿਆਂ ਦਾ ਨਾਂ ਹੈ, ਭੰਡਾਰਿਆਂ ਦਾ ਨਾਂ ਹੈ, ਕਿਸੇ ਦੇਹੀ ਦਾ ਨਾਂ ਨਹੀਂ। ਸੋ ਆਪਣੇ ਖੇਤ 'ਚ ਆਪਣਾ ਪਸ਼ੂ ਵੜਿਆ, ਕਿਹਨੂੰ ਲਾਂਭਾ ਦਈਏ? ਸਾਡਾ ਮਨ ਕਦੀ ਘਰ ਹੀ ਨਹੀਂ ਰਿਹਾ। ਅੱਛਾ, ਕਹਿੰਦੇ ਮਨ ਸਤਿਗੁਰ ਦੇ ਪਾਸ ਵੇਚੀਏ ਤੇ ਕਾਰਜ ਰਾਸ ਹੁੰਦੇ ਨੇ। ਉਹ ਗਊ ਮੱਝ ਤਾਂ ਵਿਕੇਗੀ ਜੇ ਤੇਰੇ ਖੁਰਲੀ ਤੇ ਹੋਏਗੀ, ਕਿੱਲੇ ਤੇ ਬੱਝੀ ਹੋਏਗੀ। ਵਪਾਰੀ ਆਏ, ਗਊ ਮੱਝ ਤੇ ਡਰ ਕੇ ਉਹ ਰੱਸਾ ਤੁੜਾ ਕੇ ਉਹ ਗਈ ਪੂਛਲ ਚੱਕ ਕੇ, ਨਹੀਂ ਪੈਸੇ ਮਿਲਣੇ। ਤੇਰਾ ਮਨ ਤੇਰੇ ਘਰ ਕਦੀ ਰਿਹਾ ਨਹੀਂ।
ਠੀਕ ਹੈ, ਤੂੰ ਵੱਡਾ ਬਿਜ਼ਨਸਮੈਨ ਬਣਿਆ, ਤੇਰੇ ਕੋਲ ਕਿੰਨਾ ਜੀ? 2000। ਤੇਰੇ ਕੋਲ ਜੀ 3000, ਮੇਰੇ ਕੋਲ ਜੀ 5000। ਨਹੀਂ, ਵੱਡੇ ਬਿਜ਼ਨਸਮੈਨ ਬਣਨਾ ਚਾਹੁੰਦੇ ਹਾਂ, ਗਿਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦੇ ਹਾਂ। ਨਹੀਂ ਪਿਆਰੇ, ਘਾਲ ਕਮਾਈ ਕਰਨੀ ਪਏਗੀ। ਠੀਕ ਹੈ, ਦਾਸ ਜਿਵੇਂ ਪਾਣੀ ਪੀਂਦਾ, ਕਹਿੰਦਾ ਆਪਣੀ ਫੀਲਿੰਗ ਹੈ, ਮੈਂ ਕਹਿੰਦਾ ਸਮੁੰਦਰ ਪੀ ਰਿਹਾ, ਦੁੱਧ ਪੀ ਰਿਹਾ ਹਾਂ। ਮਨ ਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ। ਸੋ ਦਾਸ ਨੇ USA ਦੀ ਕਾਫੀ ਲੱਖਾਂ ਰੁਪਏ ਖਰਚਾ ਕਰਕੇ ਵਿੱਦਿਆ ਲਈ ਹੈ। ਸੋ ਕੱਲ੍ਹ ਬਹਿਸ ਕਰ ਰਹੇ ਸੀ, ਕਹਿੰਦੇ ਮੈਂ ਕਾਫੀ ਲੱਗ ਗਏ ਲੱਖਾਂ ਰੁਪਏ। ਕਹਿੰਦੇ ਲੱਖਾਂ ਕਾਹਦੇ ਤੇ ਲੱਗ ਗਏ? ਮੈਂ ਬੱਚਾ ਜਨਮ ਲੈਂਦਾ ਹੈ ਨਾ, ਜਿੰਨਾ ਚਿਰ ਨੌਕਰੀ ਤੇ ਨਹੀਂ ਜਾਂਦਾ, ਕਿੰਨੇ ਪੈਸੇ ਲੱਗ ਜਾਂਦੇ ਨੇ ਪੜ੍ਹਾਈ ਤੇ? ਯੂਨੀਵਰਸਿਟੀ 'ਚ ਪੜ੍ਹਨਾ, ਬਾਹਰਲੇ ਦੇਸ਼ ਪੜ੍ਹਨਾ, ਕਿੰਨੇ ਪੈਸੇ ਲੱਗਦੇ ਨੇ? ਥੋੜ੍ਹੀ ਜਿਹੀ ਗੱਲ ਉਹਨਾਂ ਨੂੰ ਸਮਝ ਲੱਗੀ। ਠੀਕ ਹੈ, ਅਸੀਂ ਨਾ ਇਹ ਸਮਝਣਾ ਪਏਗਾ, ਸੁਣਨ ਦਾ ਵਿਸ਼ਾ ਨਹੀਂ ਸੀ। ਪਿਤਾ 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 ਨੂੰ ਕਹਿੰਦੇ ਹਾਂ, ਨਹੀਂ, ਪਿਤਾ ਕਹਿੰਦਾ ਮੇਰੇ ਆਖੇ ਤੇ ਲੱਗਦੇ ਨਹੀਂ, ਮੈਨੂੰ ਪਿਤਾ ਕਹਿਣ ਦਾ ਕੀ ਅਧਿਕਾਰ ਹੈ? ਸਾਰਾ ਸਮਝਣਾ ਸੀ, ਸੁਣਨ ਨਾਲ ਗੱਲ ਨਹੀਂ ਬਣਨੀ ਪਿਆਰੇ। ਅਸੀਂ ਬਹੁਤ ਪਾਠ ਕੀਤੇ, ਗੁਰੂ ਘਰ ਰੋਜ਼ ਆਏ, ਮੱਥੇ ਟੇਕੇ, ਬਹੁਤ ਕੁਝ ਸੁਣਿਆ। ਨਹੀਂ, ਸਾਡੇ ਵਰਗੇ ਪਾਠੀ ਬੜੇ ਸੈਂਕੜੇ ਪਾਠ ਕਰਤੇ, ਤਰ ਗਏ, ਰੱਬ ਨੂੰ ਪੌੜੀਆਂ ਲੱਗ ਗਈਆਂ। ਨਹੀਂ, ਗਿੱਟਿਆਂ 'ਚ ਮੱਤ ਆ ਗਈ, ਸਗੋਂ ਗੁਣ ਗਲ ਗਏ, ਸ਼ਾਰਟਕਟ ਲਾਉਣ ਲੱਗ ਪਏ, ਛੇਤੀ ਛੇਤੀ ਪਹੁੰਚ ਜਾਈਏ। ਜੇ ਮੈਂ ਇੱਥੋਂ ਹੀ ਗੜ੍ਹੀ ਸਾਹਿਬ ਤੋਂ ਮਲਕਪੁਰ ਨੂੰ ਸਿੱਧਾ ਜਾਵਾਂ, ਨਹੀਂ ਪਿਆਰੇ, ਡਾਂਗਾਂ ਕੱਢ ਕੇ ਬਹਿ ਜਾਣੀਆਂ ਹਨ ਜਿਨ੍ਹਾਂ ਦੇ ਖੇਤ ਹਨ, ਜਿਨ੍ਹਾਂ ਦੀ ਖੇਤੀ ਹੈ। ਅੱਛਾ, ਇਹ ਕੱਚੇ ਪੱਕੇ ਰਸਤੇ ਬਣੇ ਹਨ, ਵੇਖ ਕੇ ਟੁਰਨਾ ਪਏਗਾ, ਸਮਝਣਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਠੀਕ ਹੈ, ਜੋ ਜਿੰਨਾ ਵੀ ਕਮਾ ਰਿਹਾ ਹੈ ਠੀਕ ਹੈ, ਕੋਈ 500, ਕੋਈ 5000, ਕੋਈ 5 ਲੱਖ, 5 ਕਰੋੜ, ਸਾਰਿਆਂ ਦੀ ਬਰਾਬਰ ਹੈ। ਕੁੱਤੇ ਝਾਕ ਦੁੱਗਣੇ ਹੋ ਜਾਣ। ਜੋ ਤੈਨੂੰ ਮਿਲਿਆ ਹੈ, ਬਹੁਤ ਕੁਝ ਮਿਲਿਆ ਹੈ। ਇਹ ਕੰਨ ਦਾ ਪਰਦਾ ਹੀ ਪਾਣਾ ਪਏ, ਕਿੰਨੇ ਪੈਸੇ ਲੱਗ ਜਾਣੇ? ਅਣਮੁੱਲਾ ਸਮਾਨ ਸਾਨੂੰ ਮਿਲਿਆ ਹੈ, ਫ੍ਰੀ 'ਚ ਮਿਲਿਆ ਹੈ ਸਭ ਕੁਛ। ਸੂਰਜ ਚੰਦਰਮਾ ਅੰਦਰ ਆਇਆ ਹੋਇਆ ਹੈ, ਦੋ ਦੀਵੇ ਜਗੇ ਹੋਏ ਹਨ। ਮੈਂ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ, ਮੈਂ ਲੱਤਾਂ ਤੋਂ ਡਿੱਗਾਂਗਾ ਜੀ। ਅਸੀਂ ਲਾਹਾ ਲੈਣ ਆਏ ਸੀ, ਨਹੀਂ ਹੋਰ ਧੰਦਿਆਂ 'ਚ ਲੱਗ ਗਏ। ਇਹ ਮਿਲਿਆ ਹੋਇਆ ਮਿਲਾ ਸਕਦਾ ਹੈ।
ਅੱਛਾ, ਬਿਨ ਅਕਲ ਤੋਂ ਦਹੀਂ ਵੀ ਨਹੀਂ ਜੰਮਣਾ, ਦਹੀਂ ਵੀ ਉਸਤਾਦ ਧਾਰਨਾ ਪਏਗਾ। ਕੋਈ ਵੀ ਕੰਮ ਸਿੱਖਣਾ ਹੈ, ਉਸਤਾਦ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਤੂੰ ਹੰਕਾਰ ਆਂਹਦਾ, ਮੈਂ ਹੰਕਾਰ ਨਹੀਂ ਕਰਦਾ। ਅੱਛਾ ਪਿਆਰੇ, ਇਹ ਵੀ ਹੰਕਾਰ ਦੇ ਹੱਥ ਹੈ, ਹੰਕਾਰ ਹੀ ਤੇਰਾ ਬੋਲ ਰਿਹਾ ਹੈ। ਅੱਛਾ, ਇਹ ਭਰਮ ਨੂੰ ਛੱਡਣਾ ਪਏਗਾ, ਪਖੰਡ ਨੂੰ ਛੱਡਣਾ ਪਏਗਾ। ਠੀਕ ਹੈ, ਪਹਿਲੋਂ ਪਖੰਡ ਕਰਨਾ ਪੈਂਦਾ ਹੈ, ਸਕੂਲ ਨੂੰ ਛੱਡਣਾ ਪਏਗਾ। ਖਾਲਸਾ ਕੌਣ ਹੈ? ਪਰਮੇਸ਼ਰ ਹੀ ਹੈ ਖਾਲਸਾ, ਜਿਹਨੇ ਸਭ ਕੁਝ ਚਲਾ ਰਿਹਾ ਹੈ, ਆਪਣੇ ਆਪ ਸਾਰਾ ਖੇਲ ਚੱਲ ਰਿਹਾ ਹੈ। ਜਿਹੜੀ ਚੀਜ਼ ਦੀ ਲੋੜ ਹੈ, ਦਾਸ ਦੀ ਖੋਜ ਆਪੇ ਹੀ ਪ੍ਰਗਟ ਹੋਏਗੀ ਜੀ। ਸਾਡੇ ਕੰਨਾਂ 'ਚ ਪਾਇਆ ਗਿਆ, ਇਹ ਬੈਂਡ ਲਓ, ਅਸੀਂ ਬੈਂਡ ਲੈ ਲਏ। ਅੱਛਾ, ਵਿਦੇਸ਼ ਜਾਓ, ਵਿਦੇਸ਼ ਗਏ। ਸਾਡੇ ਕੰਨਾਂ 'ਚ ਪਾਇਆ ਗਿਆ, ਪ੍ਰਾਈਵੇਟ ਸਕੂਲਾਂ 'ਚ ਪੜ੍ਹੋ, ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੈ। ਅਸੀਂ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਾਏ। ਠੀਕ ਹੈ, ਜੋ ਸਾਨੂੰ ਸਿੱਖਿਆ ਦਿੱਤੀ ਗਈ, ਸਾਨੂੰ ਕਹਿੰਦੇ ਯੋਧੇ ਬਣੋ, ਅਸੀਂ ਯੋਧੇ ਬਣ ਗਏ। ਜੋ ਸਾਨੂੰ ਸਿੱਖਿਆ ਦਿੱਤੀ ਗਈ, ਠੀਕ ਹੈ। ਅੱਜ 95% ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ ਜੀ। ਇਹ ਜਦੋਂ ਸੂਰਜ ਚੜ੍ਹੇਗਾ, ਇਹ ਨਿੱਕੇ ਨਿੱਕੇ ਦੀਵੇ ਜਗਦੇ ਨਹੀਂ ਦਿਸਣੇ। ਠੀਕ ਹੈ, ਆਖਰ ਸੱਚ ਦੀ ਜਿੱਤ ਹੋਏਗੀ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ 239 ਸਾਲ ਜੀ ਕੇ ਸਾਨੂੰ ਗੁਰਬਾਣੀ ਦੇ ਲੜ ਲਾਇਆ ਹੈ। ਇੱਕ ਆਕਾਸ਼ ਬਾਣੀ ਵੀ ਹੈ, ਜੋ ਦਫ਼ਤਰਾਂ 'ਚ, ਇਹ ਸੱਥਾਂ 'ਚ, ਜੋ ਸਾਰੇ ਪਾਸੇ ਜੋ ਗੀਤ ਗਾਏ ਜਾਂਦੇ ਹਨ, ਸੰਸਾਰੀ ਗੀਤ ਹੈ, ਇੱਕ ਉਹ ਵੀ ਹੈ ਆਕਾਸ਼ ਬਾਣੀ। ਗੁਰਬਾਣੀ ਹੈ ਜੋ ਵੱਡਾ ਜਹਾਜ਼ ਹੈ, ਜੋ ਚੜ੍ਹੇਗਾ ਪਾਰ ਹੋ ਜਾਏਗਾ ਜੀ। ਸੁਣਨੇ ਨਾਲ ਗੱਲ ਨਹੀਂ ਬਣਨੀ, ਸਮਝਣਾ ਪਏਗਾ। ਜਿੰਨੀ ਮਰਜ਼ੀ ਸੁਣੀ ਜਾ, ਜਿੰਨਾ ਚਿਰ ਸਮਝਿਆ ਨਹੀਂ। ਇਹ ਪੰਜਾਂ ਬਾਣੀਆਂ ਦਾ ਪਾਠ ਛੱਡਣਾ ਪਏਗਾ। ਸਹਿਜ ਪਾਠ ਆਰੰਭ ਕਰ ਲੈ ਰਾਮ ਰਾਮ ਨਾਲ, ਚਾਹੇ ਇੱਕ ਅੰਗ ਕਰ ਰੋਜ਼, ਸਮਝ ਸਮਝ ਕੇ। ਠੀਕ ਹੈ, ਗਿਆਨ ਥੋੜ੍ਹਾ ਜਿਹਾ ਬਹੁਤ ਹੈ, ਕਛੁਕ ਗਿਆਨ ਚਾਹੀਦਾ ਹੈ ਮਨ ਨੂੰ ਸਮਝਾਉਣ ਲਈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। 9417437746। 2030 ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਲਾਗੂ ਹੋਏਗਾ, ਕਾਨੂੰਨ ਲਾਗੂ ਹੋਏਗਾ। ਵਿਦੇਸ਼ ਤੇ ਲਾਗੂ ਹੀ ਹੈ ਪਹਿਲਾਂ ਹੀ। ਚਿੜੀ ਨਹੀਂ ਫਟਕਣ ਦਿੰਦੇ ਸਾਈਂ।
ਦੇਖ ਕਰਕੇ ਉੱਥੇ ਬਦਮਾਸ਼ੀ, ਅਗਲੇ ਕਹਿੰਦੇ ਹੱਥ ਖੜ੍ਹੇ ਕਰ, ਨਹੀਂ ਤੇ ਗੋਲੀ ਆਈ ਆ। ਭਜਾ ਕੇ ਵਿਖਾ ਮੋਟਰਸਾਈਕਲ, ਗੱਡੀ ਤੇਜ਼। ਔਰਤ ਦੇ ਉੱਥੇ ਸਤਿਕਾਰ ਹੈ। ਜੋ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਪਦੇਸ਼ ਦਿੱਤਾ ਹੈ, ਉਹਨਾਂ ਦੇ ਖੂਨ 'ਚ ਹੈ। NDI ਕੀ ਹੁੰਦਾ ਹੈ ਖੂਨ ਦਾ ਨਾਂ ਅੰਗਰੇਜ਼ੀ 'ਚ? ਉਹਨਾਂ ਦੇ ਖੂਨ 'ਚ ਹੈ। ਉੱਥੇ ਕੋਈ ਜਾਤ ਪਾਤ ਨਹੀਂ, ਸਾਰੇ ਕੰਮ ਕਰਦੇ ਹਨ। ਕੰਮ ਵਾਲਿਆਂ ਦੇ ਦੇਸ਼ ਵੇਖ ਲਓ। ਅੱਛਾ, ਕੀ ਕਰੀਏ? ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਥੋੜ੍ਹਾ ਜਿਹਾ ਰੱਸਾ ਹੋਇਆ ਨਾ, ਬਾਲਟੀ ਜੇ ਖੂਹ 'ਚ ਲਮਕਾਈ ਹੈ, ਪਾਣੀ ਭਰ ਕੇ ਪੀ ਲੈਣਾ ਹੈ, ਪਿਆਸ ਬੁਝ ਜਾਣੀ ਹੈ। ਆਵੋ ਸਿੱਖ ਸਤਿਗੁਰ ਕੇ ਪਿਆਰ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਓ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਓ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪੋ ਸਾਰੰਗ ਪਾਣੀ। ਪੀਓ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪੋ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਕੀ ਭਗਤੀ ਹੈ? ਆਪਣੇ ਆਪ ਨੂੰ ਪ੍ਰੇਮ ਕਰਨਾ, ਪਿਆਰ ਕਰਨਾ ਹੀ ਭਗਤੀ ਹੈ। ਜੇ ਮੈਂ ਆਪਣੇ ਆਪ ਦਾ ਸਕਾ ਨਹੀਂ, ਕਿਸੇ ਦਾ ਕੀ ਸਕਾ ਹੋਵਾਂਗਾ ਜੀ? ਬਾਹਰ ਨੇ ਅੰਦਰ ਨਾਲ ਜੁੜਨਾ ਹੈ, ਅੰਦਰ ਨੇ ਬਾਹਰ ਨਾਲ ਜੁੜਨਾ ਹੈ। ਬਾਹਰੋਂ ਅਸੀਂ ਭੋਜਨ ਛਕਿਆ, ਅੰਦਰ ਸੂਰਜ ਆ ਜਾਣਾ ਹੈ। ਜੇ ਸੂਰਜ ਠੰਡਾ ਹੋ ਗਿਆ ਨਾ, ਸਾਰਾ ਸੰਸਾਰ ਠੰਡਾ ਹੋ ਜਾਣਾ ਹੈ। ਆਪਣੇ ਖੇਤ 'ਚ ਹੀ ਆਪਣੇ ਪਸ਼ੂ ਵੜਿਆ ਹੈ, ਕਿਹਨੂੰ ਉਲਾਂਭਾ ਬਣੇ ਦਈਏ? ਇਹ ਪੰਛੀ ਰੂਪ ਹੈ, ਉਡਾਰੀਆਂ ਮਾਰਦਾ ਹੈ ਮਨ। ਇਹ ਬਾਂਦਰ ਦੀ ਨਿਆਈਂ ਹੈ, ਹਾਥੀ ਦੀ ਨਿਆਈਂ ਹੈ। ਸੋ ਹੌਲੀ ਹੌਲੀ ਕਾਬੂ ਹੋ ਜਾਏਗਾ। ਦੋ ਤਿੰਨ ਜੋ ਦੁੱਖ ਹਨ, ਉਹਨੂੰ ਛੱਡ ਕੇ ਜੀ। ਦਾਸ ਬਾਂਹ ਖੜ੍ਹੀ ਕਰਕੇ ਵਾਅਦਾ ਕਰਦਾ, ਉਹ ਵੀ ਤੇਰੇ ਪੂਰੇ ਹੋ ਜਾਣਗੇ। ਮੇਰੇ ਕੋਲ ਮੁੰਡਾ ਨਹੀਂ ਜੀ। ਮੁੰਡੇ ਵਾਲੇ ਕੁਆਲੋ ਦੇਖ ਲਓ, ਸੁਖੀ ਨੇ। ਮੇਰੇ ਕੋਲ ਘਰ ਨਹੀਂ ਜੀ। ਉਹ ਘਰ ਵਾਲੇ ਕਿਹੜਾ ਸਵਰਗ ਵਾਲੀ ਜ਼ਿੰਦਗੀ ਜੀ ਰਹੇ ਹਨ। ਮੇਰਾ ਵਿਆਹ ਨਹੀਂ ਹੋ ਰਿਹਾ ਜੀ। ਜਿਹੜੇ ਦੋ ਤਿੰਨ ਦੁੱਖ ਹਨ, ਉਹਨੂੰ ਛੱਡ ਕੇ ਜੀ, ਤੂੰ ਆਪਣੇ ਆਪ ਦੇ ਜੀਵਨ ਨੂੰ ਬ੍ਰੇਕਾਂ ਲਾਈਆਂ ਹਨ। ਅੱਛਾ, ਜੋ ਮਿਲਿਆ ਹੈ, ਬਹੁਤ ਕੁਝ ਮਿਲਿਆ ਹੈ। ਸੋ ਤੂੰ ਜੋ 98% ਮਿਲਿਆ ਹੈ, ਉਹਦਾ ਆਨੰਦ ਲੈ। ਦਾਸ ਬਾਂਹ ਖੜ੍ਹੀ ਕਰਕੇ ਕਹਿ ਸਕਦਾ, ਉਹ ਵੀ ਤੇਰੇ ਦੁੱਖ ਦੂਰ ਹੋ ਜਾਣਗੇ, ਸਭ ਕੁਝ ਪੂਰਾ ਹੋ ਜਾਏਗਾ। ਪੂਰੇ ਦਾ ਲੜ ਫੜਨਾ ਪਏਗਾ। ਪੂਰੇ ਦਾ ਕੀ ਆ, ਸਭ ਕੁਝ ਪੂਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।